ਘੁੱਗੂ ਬੋਲ ਗਿਆ, ਕਹਿ ਦੇ ਅਰਸ਼ ਨੂੰ, ਕਹਿ ਦੇ ਮੁੰਡੇ ਸਿੱਖ ਸਰਦਾਰ ਨੂੰ ਵੀ ਕੈਂਠੇ ਤੂੰ ਵੀ ਜਿੱਤਿਆ, ਕੈਂਠੇ ਤੂੰ ਵੀ ਜਿੱਤਿਆ। ਪਰ ਇਧਰਲੇ ਪਾਸੇ ਆਹ ਮੁੰਡਾ ਹਵਾ ਹਵਾਈ ਹੈ, ਆਹ ਮੁੰਡਾ ਮੱਥਾ ਕਿ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ।
ਇਹਨਾਂ ਨੂੰ ਪਾਸੇ ਕਰੋ, ਅੱਗੋਂ ਦੋ ਹੋ ਗਏ ਇੱਕ ਦੀ ਥਾਂ ਤੇ।
ਹੈਲੋ ਓ ਯਾਰ, ਇੱਧਰ ਆਓ। ਲਓ ਸਾਹਮਣੇ ਇਧਰਲੇ ਪਾਸੇ, ਵਾਹ ਨੌਜਵਾਨ ਹੈ। ਮੀਰਪੁਰੀਏ ਭਿੰਦੇ ਭਰਾ ਨੂੰ ਬੇਨਤੀ ਹੈ, ਇੱਕ ਵਾਰੀ ਮੇਰੇ ਨਾਲ ਜ਼ਰੂਰ ਸੰਪਰਕ ਬਣਾਵੇਗਾ, ਲੀਡ ਵਾਲਾ ਮਾਈਕ ਹੈ। ਲਓ ਇੰਦਰਜੀਤ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਭੂਰਿਆਂ ਵਾਲਾ ਗਿੰਦਰ ਤਿਆਰ ਬਰ ਤਿਆਰ ਹੈ। ਨਾਲ ਕਹਿੰਦੇ ਆਹ ਨੌਜਵਾਨ ਦਾ ਦੁਬਲੀ ਪਿੰਡ ਹੈ ਤੇ ਸੁੱਖ ਨਾਮ ਹੈ, ਜਿਹਨੇ ਹੁਣ ਕੋਸ਼ਿਸ਼ ਕੀਤੀ ਹੈ। ਇਹ ਵੀ ਟੁੱਟੀ ਗੰਢੀ, ਜਿੱਥੇ ਕਹਿੰਦੇ ਵੀ ਬਦਾਵੇ ਪਾੜਨ ਵਾਲੀ ਗੱਲ ਹੋਈ ਹੈ। ਆਹ ਸਾਹਮਣੇ ਮੁਕਤਸਰ ਦਾ ਮਨਜਿੰਦਰ ਕਬੱਡੀ ਕਬੱਡੀ ਕਰਦਾ ਖੇਡ ਮੈਦਾਨ ਦੇ ਵਿੱਚ। ਸਿੱਖ ਇਤਿਹਾਸ ਦੇ ਵਿੱਚ ਵੱਡਾ ਨਾਮ ਕਹਿੰਦੇ ਮੁਕਤਸਰ ਦੀ ਧਰਤੀ ਦਾ। ਆਹ ਸਾਹਮਣੇ ਆਪਾਂ ਤੱਕਾਂਗੇ ਮੇਰੇ ਪੰਜਾਬੀ ਵੀਰੋ, ਆਹ ਇਹ ਕਹਿੰਦੇ ਭੰਗਾਲੇ ਦਾ ਸੁੱਖ ਖੇਡ ਮੈਦਾਨ ਦੇ ਵਿੱਚ ਕਰਦਾ। ਫਰੰਦੀਪੁਰੀਏ ਗੋਪੀ ਦਾ ਚੇਲਾ ਬਾਲਕ ਹੈ। ਆਹ ਮੁੰਡੇ ਨੂੰ ਵੀ ਘੱਟ ਹੀ ਜੱਫੇ ਲੱਗਦੇ ਆ, ਚੁਣਵੇਂ ਜੱਫੇ ਲੱਗਦੇ ਆ। ਇਹਦਾ ਕੱਦ ਛੋਟਾ ਹੈ ਪਰ ਇਹਦਾ ਜਿਗਰਾ ਵੱਡਾ ਹੈ ਮੇਰੇ ਪੰਜਾਬੀ ਵੀਰੋ। ਗਰੀਬ ਜਿਹੇ ਪਰਿਵਾਰ ਦੇ ਵਿੱਚ ਉੱਠ ਕੇ ਮਿਹਨਤ ਕੀਤੀ ਹੈ, ਫਰੰਦੀਪੁਰੀਏ ਗੋਪੀ ਦੀ ਸ਼ਰਨ ਲਈ ਹੈ। ਮੁੰਡਾ ਕਹਿੰਦੇ ਬਹੁਤ ਤੇਜ਼ ਹੈ, ਮੁੰਡਾ ਸਪੀਡੀ ਹੈ, ਨਾਮ ਵੀ ਤੇਜ਼ ਹੈ। ਹੁਣ ਗਵਾਂਢੀ ਭਿੜ ਪਿਆ। ਹੁਣ ਸਾਡੇ ਵੀਰ ਦਾ ਧੰਨਵਾਦ ਹੈ। ਸਾਡੇ ਲੱਡੂ ਪਹਿਲਵਾਨ ਜੀ ਵੇਗਲੀਏ ਸਾਹਿਬ ਬਹੁਤ ਵੱਡੇ ਪਿਆਰ ਪੁੱਜਦਾ ਕਰਦੇ ਐ। ਲੱਡੂ ਪਹਿਲਵਾਨ ਵੇਗਲੀਏ ਸਾਡੇ ਬਹਿਕ ਵਾਲੇ। ਪਰ ਆਓ ਸਾਹਮਣੇ ਬੱਬਾ, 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 ਬੱਬਾ ਨਾਨਕ ਨਾਲ ਟੱਕਰ। ਸਿੱਖ ਸਰਦਾਰ ਪਲਿਆ ਏ ਛਾਵੇਂ ਤਲਵਾਰਾਂ ਦੇ, ਆਹ ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ। ਪ੍ਰਗਟ ਵੀਰ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਜਿਨ੍ਹਾਂ ਦਾ ਸੁੱਗੇ ਨਗਰ ਵਿੱਚ ਬਹੁਤ ਵੱਡਾ ਪਿਆਰ, ਗੂੜ੍ਹੀਆਂ ਰਿਸ਼ਤੇਦਾਰੀਆਂ ਹੈ। ਆਪਾਂ ਸਤਿਕਾਰ ਕਰਦੇ ਵੀਰਾਂ ਦਾ। ਆਓ ਸਾਹਮਣੇ ਗਿੰਦਰਾ, ਗਿੰਦਰਾ, ਜੱਸਾ ਵਜ਼ੀਰ ਭੁੱਲਰ ਵਾਲਾ। ਆਹ ਮੁੰਡਾ ਸੈੱਟ ਇੱਕਦਮ ਤੁਹਾਡੇ ਵੱਲ ਆ ਗਿਆ ਨਾ, ਫਿਰ ਆਪਣੇ ਤੋਂ ਪਿੱਛੇ ਨਹੀਂ ਅੜਿਆ ਜਾਣਾ। ਜਥੇਦਾਰ ਜੀ, ਬੇਨਤੀ ਹੈ ਮੇਰੀ ਹੱਥ ਬੰਨ੍ਹ ਕੇ, ਤੁਹਾਡਾ ਘਰ ਦਾ ਮੇਲਾ ਹੈ ਤੇ ਆਪਾਂ ਬੜੀ ਸ਼ਾਨ ਤੇ ਬੜੀ ਸ਼ੌਕਤ ਦੇ ਨਾਲ ਕਰਾਉਣਾ ਹੈ। ਪਰ ਆਹ ਬੱਬਾ, ਆਹ ਬੱਬਾ, ਆਹ ਬੱਬਾ ਇਧਰਲੇ ਪਾਸੇ ਹੇ ਸੁਰ ਸਿੰਘਿਆ, ਸੁਰ ਸਿੰਘਿਆ, ਮੈਨੂੰ ਲੱਗਦਾ ਚੜ੍ਹ ਗਿਆ। ਪਰ ਇਧਰਲੇ ਪਾਸੇ ਨਹੀਂ ਹੋ ਰਹੀ। ਸਾਹਮਣੇ ਇਧਰਲੇ ਪਾਸੇ ਸਿੰਧੜਾਂ ਵਾਲਾ ਸੋਨੂ ਵੀ ਸੱਦ ਰਿਹਾ ਹੈ। ਸੋਨੂ ਤੇ ਮੋਨੂ ਸਿੰਧੜਾਂ ਵਾਲੇ ਦੀ ਜੋੜੀ ਬੜੀ ਮਸ਼ਹੂਰ ਹੈ ਤੇ ਇੱਕ ਭਰਾ ਨੂੰ ਕਹਿੰਦੇ ਅੱਜ ਸੱਦਿਆ ਭੰਗਾਲੇ ਵਾਲੇ ਸੁੱਖ ਹੋਣਾਂ ਨੇ। ਆਓ ਸਾਹਮਣੇ ਗੁਰਲਾਲ, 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 ਗੁਰਲਾਲ। ਸਾਡੇ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਦੇਸੀ ਘਿਓ ਦੇ ਟੀਨ ਨਾਲ ਬਹੁਤ ਵੱਡਾ ਮਾਨ ਸਨਮਾਨ ਕਰਨਾ ਹੈ। ਰੇਸ਼ਮ ਸਰਪੰਚ ਘੜਕੇ ਚੰਬੇ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਆਹ ਸਾਹਮਣੇ ਚਾਰਾਂ ਤੇ ਪੈਂਦੀ ਚੜ੍ਹ ਕੇ ਕਬੱਡੀ ਹੈ, ਅੱਚੇ ਉੱਪਲਾਂ ਦੀ ਧਰਤੀ ਦਾ।
ਲਓ ਸਾਹਮਣੇ ਇਧਰਲੇ ਪਾਸੇ ਫਰੰਦੀਪੁਰੀਏ ਗੋਪੀ ਦਾ ਵੀਰ ਉੱਚੇ ਲੰਮੇ ਕੱਦ ਵਿੱਚ ਪਾਉਂਦਾ ਹੈ ਕਬੱਡੀ। ਆਹ ਦੋਵੇਂ ਸਰਦਾਰ ਇੱਕੋ ਜਿਹੇ ਐ, ਆਹ ਦੋਵੇਂ ਸਰਦਾਰ ਇੱਕੋ ਜਿਹੇ ਐ। ਫਰੰਦੀਪੁਰੀਆ ਜੋੜੀਆਂ ਇੱਕੋ ਜਿਹੀਆਂ ਬਣ ਗਈਆਂ, ਆਹ ਜੋੜੀਆਂ ਇੱਕੋ ਜਿਹੀਆਂ ਬਣ ਗਈਆਂ ਸੋਹਣਿਆ। ਆ ਵਾਲਾ ਕੀ ਲੱਗਦਾ ਹੈ? ਆਹ ਕਹਿੰਦੇ ਸਿੱਖ ਸਰਦਾਰ, ਆਹ ਕਹਿੰਦੇ ਚੱਬੇ ਵਾਲਾ, ਜਿਹਨੇ ਐਨ ਤੁੰਨ ਕੇ ਜੱਫਾ ਲਾਇਆ ਖੇਡ ਮੈਦਾਨ ਦੇ ਵਿੱਚ। ਭੰਗਾਲੇ ਵਾਲੇ ਸੁੱਖ ਦੇ ਤਿੰਨ ਜੱਫੇ ਸਰਜੀਤ ਸਿੰਘ ਜੀ ਹਾਜੀ ਸਾਹਿਬ ਕਹਿੰਦੇ 500 ਦੇ ਹੈ। ਆਹ ਚਿੱਟੇ ਰੰਗ ਦੀ ਪਾਈ ਹੋਈ ਨਿੱਕਰ ਹੈ, ਮਨਜੀਤ ਨਾਮ ਹੈ, ਸੁਰ ਸਿੰਘ ਪਿੰਡ ਨੇ ਕਹਿੰਦੇ ਵੱਡੇ ਵੱਡੇ ਮੱਲ ਪੈਦਾ ਕੀਤੇ ਹੈ। ਫਰੰਦੀਪੁਰੀਏ ਗੋਪੀ ਦੀ ਪਹਿਚਾਨ ਉਹ ਵੀ ਕਹਿੰਦੇ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੇ ਦਰਬਾਰ ਤੋਂ, ਮਹਾਪੁਰਸ਼ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਉਹਨਾਂ ਦੇ ਸਥਾਨਾਂ। ਸਾਡੇ ਸਰਦਾਰ ਗੁਰਵੇਲ ਸਿੰਘ ਜੀ ਸਰਪੰਚ ਸਾਹਿਬ ਬਹੁਤ ਵੱਡੇ ਪਿਆਰ ਪੁੱਜਦਾ ਕਰਦੇ ਆ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਸਾਡੇ ਵੀਰ ਦਾ। ਪਰ ਆਓ ਸਾਹਮਣੇ ਹੇ ਵੱਡੇ ਮੱਲ ਭਿੜ ਗਏ ਮੇਰੇ ਪੰਜਾਬੀ ਵੀਰੋ। ਪੁੱਤ ਪੰਜਾਬੀ ਮਾਂ ਦਾ ਸਿੱਕਾ ਚੱਲਦਾ ਮੇਰੇ ਨਾਂ ਦਾ, ਹੁਣ ਤਰੀਫਾਂ ਨੇ ਬੜੀਆਂ। ਆ ਮਾੜੇ ਕੰਮ ਕਦੇ ਨਾ ਕੀਤੇ ਤਾਈਓ ਗੁੱਡੀਆਂ ਨੇ ਚੜੀਆਂ, ਮਾੜੇ ਕੰਮ ਕਦੇ ਨਾ ਕੀਤੇ ਤਾਈਓ ਗੁੱਡੀਆਂ ਨੇ ਚੜੀਆਂ। ਗੁੱਡੀਆਂ ਅਸਮਾਨਾਂ ਦੇ ਵਿੱਚ ਚੜੀਆਂ ਹੋਈਆਂ ਇਸ ਨੌਜਵਾਨ ਦੀਆਂ, ਗੁੱਡੀਆਂ ਚੜੀਆਂ ਹੋਈਆਂ ਇਸ ਨੌਜਵਾਨ ਦੀਆਂ। ਹੇ ਬੱਲੇ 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 ਬੱਲੇ, ਆ ਇਹ ਮੁੰਡਾ ਨੌਜਵਾਨ ਸ਼ਹੀਦਾਂ ਦੀ ਧਰਤੀ ਦਾ, ਇਹ ਵੱਡੇ ਵੱਡੇ ਮੂੰਹ ਕਰਦਾ। ਜਗਰਾਜ ਵਿਰਕ ਤੇ ਸਰਜੀਤ ਸਿੰਘ ਜੀ ਹਾਜੀ ਸਾਹਿਬ ਕਹਿੰਦੇ ਵੀ ਸੁੱਖ ਭੰਗਾਲੇ ਵਾਲੇ ਦੇ ਤਿੰਨ ਹੋਏ 1000 ਦੇ, ਬਹੁਤ ਵੱਡਾ ਧੰਨਵਾਦ ਹੈ। ਪਰ ਫਰੰਦੀਪੁਰੀਆ ਗੋਪੀ ਮੁਕਤਸਰੀਏ ਦੇ ਮੂਹਰੇ ਹੋ ਗਿਆ, ਮੁਕਤਸਰੀਏ ਦੇ ਮੂਹਰੇ ਹੋ ਗਿਆ। ਆਹ ਮੁਕਤਸਰੀਆ ਆਹ ਮੁੰਡੇ ਦਾ ਸਨਮਾਨ ਵੱਡਾ ਹੋਇਆ। ਆਹ ਸਾਹਮਣੇ ਸੁੱਖ ਭੰਗਾਲੇ ਵਾਲਾ, ਸੁੱਖ ਭੰਗਾਲੇ ਵਾਲਾ ਕਹਿੰਦਾ ਵੀ ਖੇਡਣਾ ਜ਼ਰੂਰ ਹੈ। ਸਾਡੇ ਭਰਾਵਾਂ ਨੇ ਬੜੇ ਮਾਣ ਨਾਲ ਕਿਹਾ, ਸੁੱਖ ਤੇਰੇ ਇੱਕੋ ਹੀ ਜੱਫੇ ਲਈ ਦਰਸ਼ਕਾਂ ਦਾ ਦਿਲ ਮੋਹ ਲਿਆ ਸੋਹਣਿਆ। ਮਾਣੇ ਕੇ ਪਿੰਡ ਦੇ ਵਿੱਚ ਵੀ ਦੁਨੀਆ ਦੇ ਸਟਾਰ ਹੋਣੇ ਆ। ਕਦੇ ਕਹਿੰਦੇ ਹਰਿਆਣੇ ਪੰਜਾਬ ਦੀ ਗੱਲ ਚੱਲਦੀ, ਪਰ ਆਹ ਫਰੰਦੀਪੁਰੀਆ, ਆਹ ਫਰੰਦੀਪੁਰੀਆ, ਆਹ ਮੱਲੀ ਪਰਿਵਾਰ ਦਾ ਹੀਰਾ ਜਿਹੜਾ ਬਾਪੂ ਕਰਤਾਰ ਸਿੰਘ ਜੀ। ਮਾਰੀਏ ਇੱਕ ਗੂਗਲ ਪੇ ਹੋਰ 5100 ਦਾ, ਮਾਰੀਏ ਇੱਕ ਗੂਗਲ ਪੇ ਹੋਰ ਲਿਆ ਦੇ ਭਿੰਦਿਆ ਮੀਰਪੁਰੀਆ ਫਰੰਦੀਪੁਰੀਏ ਦਾ। ਗੂਗਲ ਪੇ ਨੰਬਰ ਤੇ ਭਰਾ ਕਹਿੰਦੇ ਸੁੱਟ ਦਿੰਦੇ ਮਾਇਆ ਹੁਣੇ। ਹੇ ਪਰ ਇਧਰਲੇ ਪਾਸੇ ਆ ਫਾਟਕ ਬੰਦ ਕਰੀ। ਨਾ ਵੀ ਤੇਜ਼ ਹੈ ਤੇ ਹੈ ਵੀ ਤੇਜ਼ ਹੈ, ਪਰ ਗਵਾਂਢੀ ਗਵਾਂਢੀ ਭੇਤੀ ਹੁੰਦੇ ਆ।
ਸਾਡੇ ਸਰਦਾਰ ਬਲਕਾਰ ਸਿੰਘ ਕਰਦੇ ਜਿਹੜੇ ਮਾਨ ਸਨਮਾਨ ਦੇ ਰਹੇ ਆ ਕਬੱਡੀ ਦੇ ਗਰਾਊਂਡ ਵਿੱਚ, 500 ਮੇਰੇ ਲਈ ਪੁੱਜਦਾ ਕਰ ਗਏ ਆ, 2000 ਫਰੰਦੀਪੁਰ ਦੀ ਟੀਮ ਲਈ ਤੇ 5100 ਰੁਪਈਆ ਪਿੰਦੇ ਵੀਰ ਆ ਗਿਆ, ਜੱਫਿਆਂ ਦਾ ਵੀ 51। ਸੰਗਤ ਪੈਸੇ ਲਾਉਣ ਲਈ ਚਲੇ ਜਾਂਦੀ ਹੈ, ਪਰ ਸਾਡੇ ਵੀਰ ਕਹਿੰਦੇ ਆ ਮਾਇਆ ਕੱਲੀ ਕੱਲੀ ਦੇ ਕੇ ਜਾਵਾਂਗੇ, ਮਾਇਆ ਕੱਲੀ ਕੱਲੀ ਦੇ ਕੇ ਜਾਵਾਂਗੇ। ਆਹ ਸਾਹਮਣੇ ਸਨਮਾਨ, ਸਾਲ ਬਾਅਦ ਮੇਲਾ ਆਉਣਾ, ਪਰਮਾਤਮਾ ਦੀ ਕਿਰਪਾ ਹੈ। ਮੇਲਾ 20 ਤਰੀਕ ਨੂੰ ਸੰਗਰ ਪੀਰ ਦਾ ਮੇਲਾ 20 ਤਰੀਕ ਨੂੰ ਤੇ ਤਵੀਆਂ ਦਾ ਮੁਕਾਬਲਾ ਹੋਵੇਗਾ। ਫਰੰਦੀਪੁਰੀਏ ਗੋਪੀ ਦੀ ਟੀਮ ਹੈ ਤੇ ਇੱਕ ਟੀਮ ਦੀ ਅਜੇ ਭਾਲ ਯਾਰੀ ਹੈ ਵੀ ਕਿਹੜੀ। ਜਿੰਨਾ ਵਧੀਆ ਇਨਸਾਨ ਹੈ ਓਨਾ ਵਧੀਆ ਪਲੇਅਰ ਹੈ ਤੇ ਇੱਕ ਵਧੀਆ ਟੀਮ ਦੇ ਲਈ ਖੇਡਦਾ ਨੌਜਵਾਨ ਫਰੰਦੀਪੁਰੀਆ ਗੋਪੀ। ਆਹ ਕਹਿੰਦੇ ਦਿਲ ਦੇ ਵਿੱਚ ਓਨਾ ਹੀ ਪਿਆਰ ਦਿੰਦਾ। ਆਹ ਸਾਹਮਣੇ ਜਿਹਨੂੰ ਵੀ ਆਪਣੀ ਟੀਮ ਦੇ ਵਿੱਚ ਖਿਡਾਉਂਦਾ, ਆਹ ਸਾਹਮਣੇ ਮੇਲਾ ਬਣ ਗਿਆ, ਮੇਲਾ ਬਣ ਗਿਆ। ਐਸੇ ਨੂੰ ਕਿਨੂੰ ਮੈਚ ਦਾ ਨਜ਼ਾਰਾ, ਇੱਕ ਵਾਰੀ ਤਾੜੀ ਠੋਕ ਦਿਓ ਮੇਰੇ ਪੰਜਾਬੀ ਵੀਰੋ। ਸੁੱਖ ਵੇਖਦਾ ਤਾੜੀਆਂ ਵੱਜਦੀਆਂ ਸੋਹਣਿਆ, ਇੱਥੋਂ ਪਤਾ ਲੱਗਦਾ ਵੀ ਟੀਮਾਂ ਦੋਵੇਂ ਵਧੀਆ, ਟੀਮਾਂ ਦੋਵੇਂ ਚੋਟੀ ਦੀਆਂ, ਜਿੱਤਣਾ ਇੱਕ ਨੇ ਹਾਰਨਾ ਇੱਕ ਨੇ। ਆਓ ਸਾਹਮਣੇ ਇਧਰਲੇ ਪਾਸੇ ਸਰਦਾਰ ਕਰਤਾਰ ਸਿੰਘ ਜੀ ਸਰਪੰਚ ਦਾ ਪੋਤਰਾ ਅਣਖਵੀਰ ਸਿੰਘ ਜੀ ਲਾਈਵ ਦੇ ਜ਼ਰੀਏ ਕਹਿੰਦੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਲਾਈਵ ਜੁੜਿਆ ਹੈ। ਅਣਖਵੀਰ ਸਾਡਾ ਇੰਗਲੈਂਡ ਦੇ ਵਿੱਚ ਰਹਿੰਦਾ ਤੇ ਕਹਿੰਦੇ ਲਾਈਵ ਤੱਕ ਰਿਹਾ ਅੱਜ ਦਾ ਵੱਡਾ ਮੇਲਾ ਹੈ। ਪਰ ਆਹ ਸਾਹਮਣੇ ਅੱਕੀ ਉਪਲਾਂ ਵਾਲਾ ਕਹਿੰਦੇ ਮੁਕਤਸਰੀਏ ਨਾਲ ਭਿੜ ਗਿਆ, ਅੱਕੀ ਉਪਲਾਂ ਵਾਲਾ ਮੁਕਤਸਰੀਏ ਗੱਡੀਆਂ ਦਾ ਇਸ਼ਾਰਾ ਹੋ ਗਿਆ। ਆਹ ਸਾਹਮਣੇ ਇਧਰਲੇ ਪਾਸੇ ਜਿਵੇਂ ਰਾਜ ਬਰਾੜ ਕਹਿੰਦਾ ਹੁੰਦਾ ਨੱਚਣਾ ਤੇ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਦੋ ਕਬੱਡੀਆਂ ਰਹਿ ਗਈਆਂ। ਆਹ ਰਾਣਾ ਡਰਾਈਵਰ ਵੀ ਮਾਰਦਾ ਤਾੜੀਆਂ, ਯਾਰ ਡਰਾਈਵਰ ਗੱਡੀਆਂ ਵਾਲੇ ਖਾਲੀ ਨੂੰ ਬੱਤੀ ਵਾਲਾ ਲੱਗੇ। ਸਾਰੇ ਸਾਡੇ ਨਗਰ ਦੇ ਸਰਪੰਚ ਸਾਹਿਬ ਉਹਨਾਂ ਦਾ, ਸਾਰੀ ਪੰਚਾਇਤ ਦਾ, ਸਾਰੇ ਨਗਰ ਨਿਵਾਸੀਆਂ ਦਾ, ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਾਰੇ NRI ਵੀਰਾਂ ਦਾ ਧੰਨਵਾਦ। ਆਹ ਸਾਹਮਣੇ ਇਧਰਲੇ ਪਾਸੇ ਹੇ ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਮੇਲਾ ਹੱਲੇ ਮੁੱਕਿਆ ਨਹੀਂ, ਮੇਲਾ ਹੱਲੇ ਮੁੱਕਿਆ ਨਹੀਂ। ਆਏ ਹਾਏ ਓ ਰੱਬਾ। 1000 ਦਾ ਸਾਡੇ ਸਰਜੀਤ ਸਿੰਘ ਜੀ ਫੌਜੀ ਸਾਹਿਬ ਕਹਿੰਦੇ ਆ ਤੇ 1000 ਸੁੱਖ ਘਰ ਦੀ ਗੱਲ ਘਰ ਵਿੱਚ ਰਹਿ ਜੇ, ਇਹ ਤੋਂ ਕੀ ਚੰਗਾ। ਪਰ ਬੱਬਾ ਕਹਿੰਦਾ ਹੇ ਇਧਰਲੇ ਪਾਸੇ ਸਿੰਧੜਾ ਵਾਲਾ, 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 ਸਿੰਧੜਾ ਵਾਲਾ ਫੌਜੀ ਸਾਹਿਬ। ਇੱਕ ਨੂੰ ਭੰਗਾਲੇ ਦੇ ਵਿੱਚ ਦੁਨੀਆ ਦੇ ਸਟਾਰ ਫਰੰਦੀਪੁਰੀਏ ਗੋਪੀ ਦੀ ਟੀਮ ਹੋ ਗਈ ਹੈ ਤੇ ਸਾਡੇ ਵੀਰ ਕਹਿੰਦੇ ਵੀ ਇੱਕ ਟੀਮ ਨਾਲ ਗੱਲਬਾਤ ਚੱਲ ਰਹੀ ਹੈ ਹਲੇ। ਸਰਦਾਰ ਗੁਰਤੇਗ ਸਿੰਘ ਜੀ ਭੁੱਲਰ ਸਾਹਿਬ। ਹਾਂਜੀ, ਪੁਆਇੰਟ ਸੁਣ ਲਓ ਜੀ, ਫਰੰਦੀਪੁਰ ਦੀ ਟੀਮ ਦੇ ਪੁਆਇੰਟ ਨੇ 33.5 ਤੇ 37 ਪੁਆਇੰਟ ਨੇ ਘਰਿਆਲੇ ਦੇ।
ਉਧਰਲੇ ਪਾਸੇ ਵਾਸਤੇ ਆਪਾਂ ਜ਼ੋਰ ਦੇ ਜੈਕਾਰਾ ਲਾਉਣਾ, ਬੋਲੇ ਸੋ ਨਿਹਾਲ, ਕਿਉਂਕਿ ਕੋਈ ਵੀ।